ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khalsa travel TV ਦੇਖਦੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਏ ਆ ਜੀ ਆਪਾਂ ਤਲਵਣ, ਗੁਰਦੁਆਰਾ ਹੈਗਾ ਆ ਜੀ bibi deep Kaur ji ਦਾ, ਤੇ ਇਹ ਗੁਰਦੁਆਰਾ ਸਾਹਿਬ ਹੈਗਾ ਜੀ ਇਤਿਹਾਸਿਕ। ਤੇ ਅਸੀਂ ਵੀ ਕਰਦੇ ਆ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰੇ, ਤਾਂ ਤੁਹਾਨੂੰ ਵੀ ਕਰਾਵਾਂਗੇ ਦਰਸ਼ਨ ਦੀਦਾਰੇ। ਚਲੋ ਜੀ, ਮਿਲਦੇ ਆ ਜੀ ਗੁਰਦੁਆਰਾ ਸਾਹਿਬ।
ਸਾਧ ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ Gurudwara bibi deep Kaur ji ਦਾ, ਪਿੰਡ ਤਲਵਣ, ਡਿਸਟ੍ਰਿਕਟ ਜਲੰਧਰ, ਤਹਿਸੀਲ ਫਿਲੌਰ ਵਿੱਚ ਸੁਸ਼ੋਭਿਤ ਹੈ ਜੀ। ਗੁਰਦੁਆਰਾ ਪਿੰਡ ਦੇ ਵਿੱਚ ਬਣਿਆ ਹੋਇਆ ਹੈ ਜੀ। ਗੁਰਦੁਆਰਾ ਸਾਹਿਬ ਬਹੁਤ ਹੀ ਸੁੰਦਰ ਤੇ ਆਲੀਸ਼ਾਨ ਬਣਿਆ ਹੋਇਆ ਹੈ ਜੀ ਤੇ ਪਾਰਕਿੰਗ ਦਾ ਖਾਸ ਪ੍ਰਬੰਧ ਹੈ ਜੀ। ਤੇ ਅੱਗੇ ਜਾ ਕੇ ਆਪਾਂ ਨੂੰ ਗੁਰਦੁਆਰਾ ਸਾਹਿਬ ਦੇ ਪਾਠੀ ਸਿੰਘ ਗੁਰਦੁਆਰਾ ਸਾਹਿਬ ਦਾ ਇਤਿਹਾਸ ਦੱਸਣਗੇ ਆਪਣੇ ਮੁਖੋਂ। ਤੇ ਜਿਨ੍ਹਾਂ ਵੀ ਵੀਰ ਭੈਣ ਭਰਾਵਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਜਰੂਰ ਜਾ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਤਾਂ ਕਿ ਜੋ ਵੀ ਆਉਣ ਵਾਲੀਆਂ ਨਵੀਆਂ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕਣ ਜੀ।
ਸਾਧ ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਪਾਲਕੀ ਸਾਹਿਬ ਜੀ ਦੇ ਤੇ ਵਾਹਿਗੁਰੂ ਲਿਖ ਕੇ ਆਪਣਾ ਜ਼ਰੂਰ ਕਮੈਂਟਾਂ ਦੇ ਵਿੱਚ ਹਾਜ਼ਰੀ ਲਵਾਓ ਜੀ।
ਲਓ ਜੀ, ਹੁਣ ਸੁਣਾਂਗੇ ਆਪਾਂ ਗੁਰਦੁਆਰਾ ਸਾਹਿਬ ਦਾ ਇਤਿਹਾਸ ਗੁਰਦੁਆਰਾ ਸਾਹਿਬ ਦੇ ਪਾਠੀ ਸਿੰਘਾਂ ਦੇ ਮੁਖੋਂ, ਤੇ ਚਲੋ ਜੀ ਜਾਣਦੇ ਹਾਂ ਗੁਰਦੁਆਰਾ ਸਾਹਿਬ ਦਾ ਇਤਿਹਾਸ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਸ਼ਹੀਦ ਬੀਬੀ ਦੀਪ ਕੌਰ ਜੀ ਵਿਖੇ ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਉਹਨਾਂ ਦੇ ਅਵਤਾਰ ਧਾਰਨ ਦੀ ਖੁਸ਼ੀ ਵਿੱਚ ਆ ਪ੍ਰਕਾਸ਼ ਪੁਰਬ ਨਗਰ ਤਲਵਣ ਦੀ ਸੰਗਤ ਨੇ ਬੜੀ ਧੂਮ-ਧਾਮ ਦੇ ਨਾਲ, ਸ਼ਰਧਾ ਭਾਵਨਾ ਦੇ ਨਾਲ ਪਰਸੋਂ ਤੋਂ ਸ੍ਰੀ ਅਖੰਡ ਪਾਠ ਆਰੰਭ ਕਰਵਾਏ ਸਨ, ਜਿਨ੍ਹਾਂ ਦੇ ਅੱਜ ਭੋਗ ਦੋ ਨਵੰਬਰ ਨੂੰ ਵੀਹ ਸੌ ਪੱਚੀ, ਦੋ ਨਵੰਬਰ ਨੂੰ ਅੱਜ ਭੋਗ ਪਾਏ ਗਏ ਨੇ। ਸੋ ਸੰਗਤਾਂ ਨੇ ਬੜੀ ਹਾਜ਼ਰੀ ਭਰੀ ਹੈ, ਕੀਰਤਨ ਹੋਇਆ ਹੈ, ਗੁਰ ਇਤਿਹਾਸ ਦੀ, ਗੁਰੂ ਨਾਨਕ ਦੇਵ ਪਾਤਸ਼ਾਹ ਦੇ ਇਤਿਹਾਸ ਦੀ ਵਿਚਾਰ ਹੋਈ ਹੈ। ਇਹ ਗੁਰਦੁਆਰਾ ਸ਼ਹੀਦ ਬੀਬੀ ਦੀਪ ਕੌਰ ਜੀ ਨਗਰ ਤਲਵਣ ਦਾ ਇੱਕ ਇਤਿਹਾਸੀ ਸਥਾਨ ਹੈ, ਜੋ ਪੁਰਾਤਨ ਤੋਂ ਪੁਰਾਤਨ ਤੋਂ ਜਿਵੇਂ ਅਸੀਂ ਸੀਨੇ ਬਸੀਨੇ ਇਹ ਬੀਬੀ ਦੀਪ ਕੌਰ ਦਾ ਇਤਿਹਾਸ ਸਰਵਣ ਕਰ ਰਹੇ ਹਾਂ ਕਿ ਇਹਦਾ ਜਿਹੜਾ ਪੇਕਾ ਪਿੰਡ ਝਬਾਲ ਵਿੱਚ ਸੀ ਤੇ ਇਹ ਜਿਹੜਾ ਨਗਰ ਤਲਵਣ ਹੈ, ਇਹ ਇਹਦਾ ਸਹੁਰਾ ਪਿੰਡ ਸੀ ਬੀਬੀ ਦੀਪ ਕੌਰ ਦਾ। ਇਹ ਬੀਬੀ ਦੀਪ ਕੌਰ ਜਿਹੜੀ ਅੰਮ੍ਰਿਤਧਾਰੀ ਤੇ ਬਾਣੇ ਵਿੱਚ ਸੰਪੂਰਨ ਬਾਣੀ ਤੇ ਬਾਣੇ ਦੀ ਧਾਰਨੀ ਸੀ, ਮੁਗਲਾਂ ਦਾ ਰਾਜ ਸੀ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਦੀ ਧਰਤੀ ਤੇ ਬਿਰਾਜਮਾਨ ਸਨ। ਜਦੋਂ ਮਾਝੇ ਦੀਆਂ ਸੰਗਤਾਂ ਇੱਥੋਂ ਸਤਲੁਜ ਦਰਿਆ ਪਾਰ ਕਰਨਾ ਸੀ, ਇਹ ਨਗਰ ਵਿੱਚੋਂ ਹੋ ਕੇ ਲੰਘਣ ਲੱਗੀਆਂ ਤੇ ਬੀਬੀ ਦੀਪ ਕੌਰ ਦਾ ਆਪਣਾ ਇਲਾਕਾ ਮਾਝੇ ਦਾ ਸੀ। ਉਹਦੇ ਮਨ ਵਿੱਚ ਚਾਅ ਆਇਆ ਕਿ ਮੇਰੇ ਇਲਾਕੇ ਵਿੱਚੋਂ ਸੰਗਤ ਜਿਹੜੀ ਆ ਉਹਨੇ ਇੱਥੋਂ ਲੰਘ ਕੇ ਜਾਣਾ, ਦਰਿਆ ਸਤਲੁਜ ਪਾਰ ਕਰਨਾ ਹੈ, ਅਨੰਦਪੁਰ ਵਿਸਾਖੀ ਦੇ ਦਿਹਾੜੇ 'ਤੇ ਪਹੁੰਚਣਾ ਹੈ। ਤੇ ਬੀਬੀ ਦੀਪ ਕੌਰ ਜੀ ਉਹਨਾਂ ਨੇ ਆਪਣੇ ਨਾਲ ਕੋਈ ਹੋਰ ਬੀਬੀਆਂ ਵੀ ਲਈਆਂ ਹੋਣਗੀਆਂ, ਉਹਨਾਂ ਨੇ ਲੰਗਰ ਪ੍ਰਸ਼ਾਦਾ ਤਿਆਰ ਕਰਕੇ ਨਗਰ ਤੋਂ ਬਾਹਰ ਜਾ ਕੇ, ਨਗਰ ਤੋਂ ਬਾਹਰ ਬੈਠ ਕੇ ਬੀਬੀ ਦੀਪ ਕੌਰ ਜੀ ਜਿਹੜੀਆਂ ਮਾਝੇ ਦੀਆਂ ਸੰਗਤਾਂ ਅਨੰਦਪੁਰ ਜਾਣ ਵਾਸਤੇ ਆ ਰਹੀਆਂ ਸਨ, ਉਹਨਾਂ ਦੀ ਉਡੀਕ ਕਰ ਰਹੀਆਂ ਸਨ। ਤੇ ਜਦੋਂ ਉਡੀਕ ਕਰ ਰਹੀਆਂ ਸਨ, ਇੱਕ ਟੋਲਾ ਮੁਗਲ ਸਿਪਾਹੀਆਂ ਦਾ ਉਧਰ ਨੂੰ ਆ ਨਿਕਲਿਆ। ਉਹਨਾਂ ਨੇ ਬੀਬੀ ਦੀਪ ਕੌਰ ਤੇ ਉੱਥੇ ਉਹਨਾਂ ਥੋੜ੍ਹੇ ਜਿਹੇ ਗਿਣਤੀ ਦੀਆਂ ਸਿੱਖਣੀਆਂ ਨੂੰ, ਸਿੰਘਣੀਆਂ ਨੂੰ ਵੇਖ ਕੇ ਉਹਨਾਂ ਨਾਲ ਹੱਥੋਂ ਪਾਈ ਹੋ ਗਈ ਤੇ ਬੀਬੀ ਦੀਪ ਕੌਰ ਜੀ ਨੇ ਉੱਥੇ ਉਹਨਾਂ ਦਾ ਮੁਕਾਬਲਾ ਕੀਤਾ। ਦੋ ਚਾਰ ਜਿਹੜੇ ਮੁਗਲ ਸਿਪਾਹੀ ਝਟਕਾ ਦਿੱਤੇ, ਬਾਕੀ ਦੇ ਭੱਜ ਗਏ। ਤੇ ਬੀਬੀ ਦੀਪ ਕੌਰ ਜੀ ਇਸ ਜੰਗ ਵਿੱਚ ਆਪ ਵੀ ਫੱਟੜ ਹੋ ਗਏ। ਤੇ ਜਿਹੜੀ ਮਾਝੇ ਦੀ ਸੰਗਤ ਆ ਰਹੀ ਸੀ, ਜਦੋਂ ਉਹਨਾਂ ਨੇ ਬੀਬੀ ਦੀਪ ਕੌਰ ਤੇ ਉਹਨਾਂ ਬੀਬੀਆਂ ਨੂੰ ਵੇਖਿਆ, ਬੀਬੀ ਦੀਪ ਕੌਰ ਫੱਟੜ ਨੇ, ਤੇ ਮਾਝੇ ਦੀ ਜਿਹੜੀ ਸੰਗਤ ਸੀ ਬੀਬੀ ਦੀਪ ਕੌਰ ਨੂੰ ਨਾਲ ਹੀ ਫਿਰ ਅਨੰਦਪੁਰ ਨੂੰ ਲੈ ਗਈ। ਤੇ ਉੱਥੇ ਅਨੰਦਪੁਰ ਪਹੁੰਚ ਕੇ ਬੀਬੀ ਦੀਪ ਕੌਰ ਨੂੰ ਇੱਕ ਤੰਬੂ ਵਿੱਚ ਬਿਠਾ ਕਰਕੇ ਜਦੋਂ ਮਾਝੇ ਦੀ ਸੰਗਤ ਗੁਰੂ ਗੋਬਿੰਦ ਸਿੰਘ ਮਹਾਰਾਜ ਦਰਬਾਰ ਵਿੱਚ ਹਾਜ਼ਰ ਹੋਈ ਤੇ ਬਾਜਾਂ ਵਾਲੇ ਸਤਿਗੁਰੂ ਪਾਤਸ਼ਾਹ ਜੀ ਨੇ ਕਿਹਾ, ਪਹਿਲਾਂ ਮੇਰੀ ਬੇਟੀ ਨੂੰ ਲੈ ਕੇ ਆਓ, ਜਿਹੜੀ ਬੇਟੀ ਮੇਰੀ ਆਈ ਹੈ ਉਹ ਮੇਰੀ ਬੇਟੀ ਨੂੰ ਪਹਿਲੇ ਲਿਆਓ। ਬੀਬੀ ਦੀਪ ਕੌਰ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੀ ਧੀ ਦਾ, ਆਪਣੀ ਬੇਟੀ ਦਾ ਖਿਤਾਬ ਦਿੱਤਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ ਬੇਟੀ ਕਹਿ ਕੇ ਬੀਬੀ ਦੀਪ ਕੌਰ ਦਾ ਸਤਿਕਾਰ ਕੀਤਾ ਤੇ ਸਦਾ ਵਾਸਤੇ ਬੀਬੀ ਦੀਪ ਕੌਰ ਤੇ ਉਹਦਾ ਜਿਹੜਾ ਘਰ ਵਾਲਾ ਕਹਿ ਲਓ ਪਤੀ ਸੀਗਾ, ਉਹ ਵੀ ਦੋਵੇਂ ਅੰਮ੍ਰਿਤ ਛਕਿਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸੇਵਾ ਵਿੱਚ ਹਾਜ਼ਰ ਹੋਏ। ਜੰਗਾਂ ਯੁੱਧਾਂ ਵਿੱਚ ਰਹਿੰਦਿਆਂ ਹੋਏ ਬੀਬੀ ਦੀਪ ਕੌਰ ਜੀ ਨੇ ਕਿਤੇ ਸ਼ਹੀਦੀ ਪ੍ਰਾਪਤ ਕੀਤੀ। ਇਹ ਨਗਰ ਜਿਹੜਾ ਹੈ ਉਹ ਬੀਬੀ ਦੀਪ ਕੌਰ ਦੇ ਨਾਂ ਉੱਤੇ ਵਸ ਰਿਹਾ ਹੈ। ਇਹ ਗੁਰਦੁਆਰਾ ਸਾਹਿਬ ਜਿਹੜਾ ਬੀਬੀ ਦੀਪ ਕੌਰ ਦੀ ਯਾਦ ਵਿੱਚ ਦਿਨ ਦੁੱਗਣੀ ਰਾਤ ਚੌਗੁਣੀ ਦੇਸਾਂ ਪਰਦੇਸਾਂ ਦੀਆਂ ਸੰਗਤਾਂ ਤਨ ਮਨ ਧਨ ਕਰਕੇ ਸੇਵਾ ਕਰਕੇ ਲਾਹੇ ਪ੍ਰਾਪਤ ਕਰ ਰਹੀਆਂ ਨੇ। ਇਹ ਨਗਰ ਤਲਵਣ ਦਾ ਇੱਕ ਇਤਿਹਾਸੀ ਸਥਾਨ ਬਣ ਚੁੱਕਾ, ਇਲਾਕੇ ਦਾ ਇਤਿਹਾਸੀ ਸਥਾਨ ਹੈ। ਜਿਵੇਂ ਮੌਸਮ ਸਾਡੇ ਨੇੜੇ ਹੈ, ਇਸੇ ਤਰ੍ਹਾਂ ਨਗਰ ਤਲਵਣ ਦੇ ਵਿੱਚ ਪੁਆਰੇ ਧੰਨ ਧੰਨ ਗੁਰੂ ਹਰਰਾਏ ਮਹਾਰਾਜ ਜੀ ਦਾ ਸਥਾਨ ਹੈ ਤੇ ਨਗਰ ਤਲਵਣ ਦੇ ਵਿੱਚ ਇਹ ਗੁਰਦੁਆਰਾ ਸ਼ਹੀਦ ਬੀਬੀ ਦੀਪ ਕੌਰ ਦੀ ਯਾਦ ਵਿੱਚ ਸਥਾਪਿਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕਾ ਖਾਲਸਾ, ਵਾਹਿਗੁਰੂ ਜੀ।
ਲਓ ਜੀ, ਇਹ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਬਾਰੇ ਤੇ ਜਿਹੜਾ ਕਿ ਆਪਾਂ ਨੂੰ ਗੁਰਦੁਆਰਾ ਸਾਹਿਬ ਪਾਠੀ ਸਿੰਘਾਂ ਨੇ ਦੱਸਿਆ ਗੁਰਦੁਆਰਾ ਸਾਹਿਬ ਦਾ ਇਤਿਹਾਸ।
ਖਾਲਸਾ।
ਤੇ ਚਲੋ ਜੀ, ਅੱਗੇ ਆਪਾਂ ਵੀਡੀਓ ਜਾਰੀ ਰੱਖਦੇ ਹਾਂ ਜੀ।
ਇਹ ਹੈ ਜੀ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ, ਜਿੱਥੇ ਬਹੁਤ ਹੀ ਪਿਆਰ ਤੇ ਭਾਵਨਾ ਨਾਲ ਲੰਗਰ ਛਕਾਇਆ ਜਾਂਦਾ ਹੈ ਤੇ ਸੰਗਤਾਂ ਲੰਗਰ ਹਾਲ ਵਿੱਚ ਬੈਠ ਕੇ ਬੜੇ ਹੀ ਆਨੰਦ ਨਾਲ ਲੰਗਰ ਛਕਦੀਆਂ ਨੇ।
ਸਾਲ ਤੇ ਬਾਬੇ ਨਾਨਕ ਨੇ ਕੀਤਾ ਲੱਖ ਪਾਤਾਲਾਂ ਪਾਤਾਲ, ਬਾਬੇ ਨਾਨਕ ਨੇ ਹੀ ਵਰਤਿਆ। ਲੱਖ ਆਗਾਸਾਂ ਆਗਾਸ, ਉਹ ਕੰਜਰੀਏ ਪਿਤਾ ਗੁਰੂ ਨਾਨਕ ਦੇ ਬਾਰੇ ਕਹਿੰਦੇ ਸਾਡੇ ਧਰਮ ਦੇ ਮਿਸਾਲ ਤਾਂ ਸੱਤ ਪਤਾਲ ਦੇ ਵਿੱਚ ਸੱਤ ਸਾਡੇ ਤੇ ਗੁਰੂ ਨਾਨਕ ਦੇ ਮਹਾਰਾਜ ਕਹਿੰਦੇ ਵੀ ਤੁਹਾਡੇ ਪੈਗੰਬਰ ਦੀ ਗੱਲ ਸਹੀ ਹੈ।
ਲਓ ਜੀ ਸਾਧ ਸੰਗਤ ਜੀ, ਇਹ ਸੀਗਾ ਗੁਰਦੁਆਰਾ ਸਾਹਿਬ ਦਾ ਇਤਿਹਾਸ ਬਾਰੇ ਤੇ ਜਿਹਦੇ ਬਾਰੇ ਆਪਾਂ ਨੂੰ ਪਾਠੀ ਸਿੰਘਾਂ ਨੇ ਦੱਸਿਆ। ਤੇ ਇੱਥੇ ਹੀ ਆਪਾਂ ਬਲੌਗ ਦੀ ਜੀ ਸਮਾਪਤੀ ਕਰਦੇ ਹਾਂ। ਤੇ ਜਿਨ੍ਹਾਂ ਵੀ ਵੀਰ ਭੈਣ ਭਰਾਵਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ ਜਾ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਤੇ ਗੱਜ ਵੱਜ ਕੇ ਬੁਲਾਉਂਦੇ ਆ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।